ਅੱਠ ਦੀ ਗੱਲ ਹੈਗੀ, ਸੋਨੀਆ ਗਾਂਧੀ ਆ ਰਹੀ ਸੀ ਖਾਲਸਾ ਜੀ, ਗੁਰਪੁਰਬ ਦੇ ਪਹਿਲੇ ਪਹਿਲੇ ਦੀ ਗੱਲ ਹੈਗੀ। ਤੇ ਪਰਿਸਰ ਦੇ ਵਿੱਚ ਸਟੇਜ ਲੱਗਾ ਤੇ ਮੈਨੂੰ ਵੀ ਪ੍ਰਬੰਧਕਾਂ ਨੇ ਕਿਹਾ ਤੁਸੀਂ ਛੇਤੀ ਆ ਕਰਕੇ ਨਾ ਸਾਢੇ ਗਿਆਰਾਂ ਵਜੇ ਸਟੇਜ ਤੇ ਪਹੁੰਚ ਜਾਓ, ਸਟੇਜ ਤੇ ਪਹੁੰਚ ਕੇ ਫਿਰ ਉੱਥੇ ਉਹਨਾਂ ਦਾ ਸਤਿਕਾਰ ਕਰਨਾ। ਉਹ ਜਿਸ ਵੇਲੇ ਆ ਰਹੀ ਸੀ ਨਾ, ਬੜਾ ਭੀੜ ਭੜੱਕਾ ਖਾਲਸਾ ਜੀ, ਬੜੀ ਧੱਕਮ ਧੁੱਕੀ, ਇੱਕ ਤੇ ਇੱਕ ਚੜੇ ਬੰਦੇ। ਤੇ ਅਸੀਂ ਨਿਕਲੇ ਬਾਹਰ ਉਹ ਜਾਂ ਸਟੇਜ ਤੇ ਜਾਣ ਨੂੰ, ਨਾਲ ਉਹ ਸਾਰੇ ਸਿੰਘ ਤੇ ਮੈਂ ਵੀ ਜਾ ਰਿਹਾ ਸੀ। ਤੇ ਚੋਲੇ ਨੂੰ ਨਾ ਖਿੱਚ ਜੀ ਪਵੇ ਮੇਰੇ, ਮੈਂ ਵੀ ਇਸ ਤਰ੍ਹਾਂ ਕਰ ਲਿਆ, ਪਤਾ ਨਹੀਂ ਅੜਿਆ ਹੋਣਾ ਵਿੱਚ। ਉਹ ਦੂਜੇ ਵੀ ਨਹੀਂ ਖਿੱਚਿਆ ਉਹਨੇ। ਮੈਂ ਪਿੱਛੇ ਮੁੜ ਕੇ ਵੇਖਿਆ ਮਾਤਾ ਖਿੱਚ ਰਹੀ ਸੀ, ਕਹਿੰਦੀ ਵੇ ਵੇ ਕੁਲਵੰਤ ਸਿੰਘ ਆ, ਕਹਿੰਦੀ ਘਰ ਵਿੱਚ ਜ਼ਹਿਮਤ ਬੜੀ ਰਹਿੰਦੀ। ਹੁਣ ਮੈਂ ਸਾਢੇ ਗਿਆਰਾਂ ਚ ਬੋਲ ਨਾ ਸਕੇ। ਉਹ ਸਾਡਾ ਬਾਡੀਗਾਰਡ ਸੀ ਨਾ, ਉਹ ਕਹਿਣ ਲੱਗਾ ਚੁੱਪ ਕਰ, ਐਵੇਂ ਨਾ ਗੱਲਾਂ ਕਰਿਆ ਕਰ। ਉਹ ਚਾਰ ਕਦਮ ਗਏ, ਉਹਨੇ ਹੋਰ ਚੋਲਾ ਖਿੱਚਿਆ। ਕਹਿਣ ਲੱਗੀ ਕੁਲਵੰਤ ਸਿੰਘ ਘਰ ਵਿੱਚ ਬੱਚੇ ਬੜੇ ਲੜਦੇ ਭਿੜਦੇ ਰਹਿੰਦੇ, ਬੜਾ ਕਲੇਸ਼ ਮਚਿਆ ਰਹਿੰਦਾ। ਉਹ ਬਾਡੀਗਾਰਡ ਕਹਿਣ ਲੱਗਾ ਚੁੱਪ ਕਰ, ਸੋਨੀਆ ਗਾਂਧੀ ਆ ਰਹੀ, ਕੀ ਤੂੰ ਬਕਵਾਸ ਲਾਈ ਰੱਖੀ। ਉਹ ਕੋਈ ਪਰਵਾਹ ਨਾ ਕਰੇ ਮਾਤਾ। ਬੀਬੀਆਂ ਨੂੰ ਨਾ ਰਾਜਨੀਤੀ 'ਚ ਰਸ ਨਹੀਂ ਹੁੰਦਾ ਕੋਈ ਵੀ। ਕੋਈ ਪ੍ਰਧਾਨ ਮੰਤਰੀ ਬਣੇ, ਕੋਈ ਰਾਸ਼ਟਰਪਤੀ ਬਣੇ, ਕਹਿੰਦੇ ਪਵੇ ਖੂਹ 'ਚ, ਕਹਿੰਦੇ ਖਾਵੇ ਖਸਮਾਂ ਨੂੰ, ਸਾਨੂੰ ਕੀ ਲੋੜ ਪਈ। ਰਾਜਨੀਤੀ ਦਾ ਜਿਹੜਾ ਹੁੰਦਾ ਨਾ ਸ਼ੌਂਕ, ਰਸ ਬੰਦਿਆਂ ਨੂੰ ਹੁੰਦਾ ਹੈ। ਜਿਸ ਵੇਲੇ ਗਿਆ ਨਾ ਮੈਂ ਪੌਣੇ ਗਿਆਰਾਂ ਵਜੇ, ਬੜੇ ਉੱਥੇ ਲੀਡਰ ਟਾਈਪ ਦੇ ਬੰਦੇ ਬੈਠੇ ਹੋਏ ਸੀ, ਗੁਰਦੁਆਰਾ ਗੱਚ ਭਰਿਆ ਹੋਇਆ ਸੀ, ਕਿੰਨੇ ਗੁਟਕਾ ਫੜਿਆ ਸੀ, ਕਿੰਨੇ ਮਾਲਾ ਫੜੀ ਸੀ। ਮੈਂ ਸੇਵਾਦਾਰ ਨੂੰ ਪੁੱਛਿਆ ਇਹ, ਉਹ ਕਹਿੰਦੇ ਬਾਬਾ ਜੀ ਕੰਨ ਵਿੱਚ ਕਹਿਣ ਲੱਗਾ ਇਹਨਾਂ ਦੀ ਚਾਚੀ ਆ ਰਹੀ ਨਾ, ਇਸ ਕਰਕੇ ਬੈਠੇ ਹੋਏ। ਕਹਿਣ ਲੱਗੇ ਇਹ ਕਦੇ ਗੁਰਦੁਆਰੇ ਨਹੀਂ ਆਉਂਦੇ, ਇਹਨਾਂ ਦੀ ਮਾਮੀ ਹੁਣ ਆ ਰਹੀ, ਆਉਣ ਵਾਲੀ ਨਾ, ਹੁਣ ਗੁਟਕੇ ਜੇ ਫੜ ਕੇ ਬੈਠੇ ਹੋਏ। ਇੰਨੇ ਉਤਾਵਲੇ ਖਾਲਸਾ ਜੀ, ਇੰਨੀ ਉਹਨਾਂ ਨੂੰ ਤੜਫ ਕੇ ਕਦੋਂ ਆਵੇ ਉਹ, ਅਸੀਂ ਕਦੋਂ ਵੇਖੀਏ। ਮੈਂ ਮਨ ਸੋਚਿਆ ਰੇ ਬਾਜਾ ਵਾਲੇ ਨੂੰ ਮਿਲਣ ਦੀ ਇੰਨੀ ਅਗਰ ਤੜਫ ਹੋਵੇ ਤੇ ਵਾਰੇ ਨਿਆਰੇ ਹੋ ਜਾਣ। ਬਾਜਾ ਵਾਲਾ ਪਿੱਛੇ ਪਿੱਛੇ ਫਿਰ ਇਹਨਾਂ ਦੇ ਪਾਛੇ ਲਾਗੋ ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇੰਨੀ ਉਤਸੁਕਤਾ ਖਾਲਸਾ ਜੀ, ਉਹ ਕਿਸੇ ਨੂੰ ਵੇਖੇ ਨਾ, ਮੈਂ ਵੀ ਚੱਲ ਤੇ ਮੈਨੂੰ ਵੀ ਧੱਕੇ ਮਾਰ ਦੇਣ। ਉਹ ਕਹਿੰਦੇ ਏਡੀਆਂ ਚੁੱਕ ਕੇ ਵੇਖਣ ਕਿਤੇ ਦਿਸਦੀ ਤੇ ਨਹੀਂ ਬੀਬੀ। ਤੇ ਉਹਨਾਂ ਨੂੰ ਰਸ ਨਹੀਂ, ਇਹਨਾਂ ਨੂੰ ਬੀਬੀਆਂ ਨੂੰ ਰਾਜਨੀਤੀ ਵਿੱਚ। ਉਹ ਪਰਵਾਹ ਨਾ ਕਰੇ, ਇਹਨਾਂ ਨੂੰ ਕਿਹੜਾ ਰਸ ਦਸੀਏ, ਤੂੰ ਬੀਬੀਆਂ ਨੇ ਔਖੀਆਂ ਹੋ ਜਾਣਾ ਫਿਰ।
ਉਹ ਇੱਕ ਦੂਜੇ ਨੂੰ ਮਿਲਣਗੇ, ਫਤਿਹ ਤੇ ਬਾਅਦ ਚ ਬੁਲਾਉਣੀ। ਉਹਨਾਂ ਨੇ ਕਹਿਣਾ ਪਤਾ ਲੱਗਾ ਕਿ ਨਹੀਂ ਤੈਨੂੰ ਕੁਛ, ਕੋਈ ਖਬਰ ਸੁਣੀ ਤੂੰ? ਕਹਿਣ ਲੱਗੇ ਫਲਾਣੀ ਫਲਾਣੇ ਦੀ ਕੁੜੀ ਫਲਾਣੇ ਫਲਾਣੇ ਦੇ ਮੁੰਡੇ ਨਾਲ। ਅੱਗੇ ਸਾਰੇ ਗੱਜ ਕੇ ਆਖੋ ਅੱਗੇ। ਉਹ ਵਿਚਾਰੀ ਅਗਲੀ ਭਾਵੇਂ ਬਾਣੀ ਪੜ੍ਹਦੀ ਬੈਠੀ ਹੋਣ, ਸੁਖਮਨੀ ਸਾਹਿਬ ਦਾ ਪਾਠ ਕਰਦੀ ਬੈਠੀ ਹੋਣ, ਉਹਨੇ ਵੀ ਉਸੇ ਵੇਲੇ ਗੁਟਕਾ ਸਿਰਾਣੇ ਹੇਠ ਕਰ ਦੇਣਾ। ਕਹਿਣਾ ਕਹਿਣਾ ਆਖਰ ਮੁੰਡਿਆਂ ਨੇ ਚੰਨ ਚਾੜ ਹੀ ਦਿੱਤਾ। ਉਹ ਕਹਿੰਦੀ ਚਾਰ ਦਿਨ ਤੋਂ ਮਨ ਵੀ ਨਹੀਂ ਲੱਗ ਰਿਹਾ ਸੀ, ਪਤਾ ਨਹੀਂ ਕੀ ਹੋਣਾ ਕੀ ਹੋਣਾ, ਬੇਚੈਨੀ ਜੀ ਹੋ ਰਹੀ, ਹੋ ਹੀ ਗਿਆ ਆਖਿਰ ਨੂੰ। ਬਾਣੀ ਵੀ ਪੜ੍ਹਨਾ ਛੱਡ ਦਿੰਦੇ, ਇੱਕ ਦੂਜੇ ਨੂੰ ਮਿਲਦੇ ਫਤਿਹ ਬਾਅਦ ਚ ਬੁਲਾਉਂਦੇ, ਕਹਿੰਦੇ ਭੈਣ ਸੂਟ ਬੜਾ ਸੋਹਣਾ ਪਾਇਆ, ਕਿੱਥੋਂ ਲਿਆਂਦਾ ਤੂੰ? ਉਹ ਜਿਹੜੀ ਅਗਲੀ ਹੁੰਦੀ ਵੀ ਗੁਰੂ ਹੁੰਦੀ, ਉਹਨੂੰ ਪਤਾ ਮੈਂ ਦੱਸਿਆ ਤੇ ਇਹਨੇ ਪਹੁੰਚ ਜਾਣਾ ਦੁਕਾਨ ਤੇ, ਇਹਨੇ ਵੀ ਸ਼ਾਮ ਤੱਕ ਪਾ ਲੈਣਾ। ਉਹਨੇ ਕਹਿਣਾ ਇੱਥੋਂ ਨਹੀਂ ਲਿਆਉਂਦਾ, ਉੱਥੋਂ ਬਾਹਰੋਂ ਆਇਆ ਯੂ ਐਸ ਏ ਤੋਂ, ਭਾਵੇਂ ਮੋਂਡੇ ਵਿੱਚੋਂ ਖਰੀਦ ਕੇ ਲਿਆਂਦਾ ਹੋਵੇ। ਕਿਸੇ ਦੇ ਘਰ ਚਲੇ ਕੇ ਕਹਿਣ ਲੱਗੇ ਬੀਬੀ ਪਰਦੇ ਬੜੇ ਸੋਹਣੇ ਲਾਏ ਤੂੰ, ਬਸ ਚਾਲੂ ਹੋ ਗਏ। ਇਹਨਾਂ ਦਾ ਰਸ ਰਾਜਨੀਤੀ 'ਚ ਨਹੀਂ ਹੁੰਦਾ ਖਾਲਸਾ ਜੀ। ਉਹ ਬੀਬੀ ਨਾ ਬੜੀ ਔਖੀ ਹੋਵੇ, ਘੜੀ ਮੁੜੀ 'ਚ ਮੇਰਾ ਚੋਲਾ ਮੁੜੀ 'ਚ ਮੇਰਾ ਚੋਲਾ ਖਿੱਚੀ ਜਾਵੇ, ਤੇ ਬਾਡੀਗਾਰਡ ਕਹਿਣ ਲੱਗਾ ਤੂੰ ਕੀ ਲਾ ਕੇ ਰੱਖਿਆ? ਕਹਿੰਦਾ ਉਹ ਸੋਨੀਆ ਗਾਂਧੀ ਆ ਰਹੀ ਕਹਿਣ ਲੱਗਾ। ਫਿਰ ਉਹ ਵੀ ਗੁੱਸੇ 'ਚ ਆ ਗਈ, ਫਿਰ ਕੜਕੀ ਬਿਜਲੀ ਵਾਂਗੂ ਜਦੋਂ ਕਦੋਂ ਕਦੇ ਬੀਬੀਆਂ ਕੜਕਦੀਆਂ, ਫਿਰ ਆ ਫਿਰ ਗੱਜੀ ਸ਼ੇਰਨੀ ਵਾਂਗੂ ਕਹਿੰਦੇ ਮੈਂ ਚੁੱਲ੍ਹੇ 'ਚ ਪਾਉਣਾ, ਕਹਿੰਦੇ ਉਹਨੂੰ ਕਹਿਣਾ ਪਤਾ ਨਹੀਂ ਕਿਹੜੀ ਇੰਦਰਾ ਗਾਂਧੀ ਆਉਣ ਡਈ। ਕਹਿੰਦੀ ਬੜੇ ਗੁੱਸੇ 'ਚ ਆ ਕੇ ਮੈਨੂੰ ਕਹਿਣ ਲੱਗੀ ਇਹਨੂੰ ਬਾਬਾ ਕਿਹਨੇ ਬਣਾਇਆ? ਉਹ ਨਾਲ ਦੀ ਕਹਿਣ ਲੱਗੀ ਕਮੇਟੀਆਂ ਬਣਾਉਂਦੀਆਂ, ਕਹਿੰਦੇ ਹੋਰ ਕਹਿਣਾ ਦੁਰ ਫਿੱਟ ਵੀ ਜੀ ਕਮੇਟੀ ਦਾ। ਕਹਿੰਦਾ ਖਾਲਸਾ ਜੀ ਇਹੋ ਜਿਹੇ ਮਿਲ ਜਾਂਦੇ, ਟੱਕਰ ਪੈਂਦੇ ਰਸਤੇ ਵਿੱਚ ਹੀ, ਸੂਟਕੇਸ ਫੜਿਆ ਹੁੰਦਾ, ਹੱਥ 'ਚ ਬੈਗ ਫੜਿਆ ਹੁੰਦਾ, ਕਹਿੰਦੇ ਬਾਬਾ ਜੀ ਮੁੰਡੇ ਦਾ ਵਿਆਹ ਨਹੀਂ ਹੁੰਦਾ। ਕਹਿੰਦਾ ਮੈਂ ਕਿਹਾ ਤੂੰ ਜਾ, ਮੈਂ ਕਿਹਾ ਸਟੇਸ਼ਨ ਤੇ ਗੱਡੀ ਲੇਟ ਹੋ ਰਹੀ। ਹੁਣ ਮਜ਼ਾ ਆਇਆ, ਹੁਣ ਸਹੀ ਜਗ੍ਹਾ ਛੱਡਿਆ। ਸਤਿ ਸ੍ਰੀ ਅਕਾਲ। ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਸਾਰੀਆਂ ਸੰਗਤਾਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ। ਆਪਣੇ ਜਿਹੜੀ ਖਜ਼ਾਨੇ ਚੋਂ ਸਾਰਿਆਂ ਨਾਲੋਂ ਪਿਆਰੀ ਚੀਜ਼ ਹੈ ਨਾ ਬਾਜਾਂ ਵਾਲੇ ਦੇ, ਉਹ ਗੁਰਸਿੱਖੀ ਹੈ ਖਾਲਸਾ ਜੀ। ਉਹ ਆਪ ਜੀ ਨੂੰ ਬਖਸ਼ਣ ਮਹਾਰਾਜ, ਨਾਲ ਮੈਨੂੰ ਵੀ ਬਖਸ਼ਣ। ਹਾਂ, ਔਰ ਜਿਹੜੇ ਜਿਹੜੇ ਗੁਰਮੁਖਾਂ ਪਿਆਰਿਆਂ ਨੇ ਅੰਮ੍ਰਿਤ ਨਹੀਂ ਛਕਿਆ ਹੋਵੇ, ਉਹਨਾਂ ਨੂੰ ਜ਼ਰੂਰ ਬੇਨਤੀ ਖਾਲਸਾ ਜੀ, ਉਹ ਕੱਲ ਅੰਮ੍ਰਿਤ ਸੰਚਾਰ, ਕੱਲ ਕੱਲ ਅੰਮ੍ਰਿਤ ਸੰਚਾਰ ਹੋਣਾ ਖਾਲਸਾ ਜੀ। ਉਹ ਜੇ ਛਕੇ ਤੇ ਬਹੁਤ ਬਹੁਤ ਆਪ ਜੀ ਦਾ ਧੰਨਵਾਦ, ਜੇ ਨਹੀਂ ਛਕਿਆ ਤੇ ਕੱਲ ਹਾਜ਼ਰ ਹੋ ਜਾਣਾ ਕਮਰ ਕਸਾ ਕਸ ਕੇ ਤਖਤ ਸਾਹਿਬ ਤੇ। ਕੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਪਿਆਰਿਆਂ ਨੂੰ ਨਿਵਾਜਣਗੇ। ਜੋ ਅੰਮ੍ਰਿਤ ਨਹੀਂ ਛਕੇ, ਉਹ ਜ਼ਰੂਰ ਅੰਮ੍ਰਿਤ ਛਕ ਕੇ ਜਾਣ। ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ। ਧੰਨਵਾਦ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਬੈਠ ਕੇ, ਬਹੁਤ ਹੀ ਠਰਮੇ ਦੇ ਨਾਲ, ਮੈਂ ਕਿਹਾ ਕਿਤੇ ਬੀਬੀਆਂ ਹੱਲਾ ਹੀ ਨਾ ਕਰ ਦੇਣ ਸਟੇਜ ਤੇ। ਹਾਂ, ਨਿਊ ਸਾਊਂਡ ਬਾਬਿਆਂ ਦੇ ਬਰਸੀ ਤੇ ਬੋਲਿਆ ਤੇ ਮਾਈਆਂ ਨੇ ਹੱਲਾ ਕਰਤਾ, ਬਾਬਿਆਂ ਦਾ ਪਤਾ ਹੀ ਨਹੀਂ ਲੱਗਾ ਕਿੱਥੇ ਗਏ। ਚਾਰ ਦਿਨ ਹੋ ਗਏ, ਪਤਾ ਨਹੀਂ ਕਿੱਦੇ ਕੁਲਵੰਤ ਸਿੰਘ ਕਿੱਧਰ ਗਿਆ। ਬੀਬੀਆਂ ਦਾ ਵੀ ਧੰਨਵਾਦ, ਵਿਚਾਰੀਆਂ ਧੀਰਜ ਧਾਰ ਕੇ ਬੈਠੀ ਰਹੀਆਂ। ਖਾਲਸਾ ਜੀਓ, ਮਹਾਂਪੁਰਖਾਂ ਦਾ ਧੰਨਵਾਦ, ਬਾਬਾ ਨਰਿੰਦਰ ਸਿੰਘ ਜੀ ਦਾ, ਬਾਬਾ ਬਲਵਿੰਦਰ ਸਿੰਘ ਦਾ, ਪਿਆਰ ਵਾਲੇ ਖਾਲਸਾ ਜੀਓ। ਜਿਸ ਵੇਲੇ ਤਖਤ ਸਾਹਿਬ ਤੋਂ ਕੋਈ ਵੀ ਆਵਾਜ਼ ਨਿਕਲਦੀ, ਦੋਵੇਂ ਹੰਸਾਂ ਦੀ ਜੋੜੀ ਹੈ ਖਾਲਸਾ ਜੀਓ। ਫਿਰ ਖੜੇ ਹੋ ਜਾਂਦੇ ਖਾਲਸਾ ਜੀ, ਉਹ ਕਮਰ ਕਸਾ ਕਸ ਕੇ, ਝੋਲੀ ਜੀ ਅੱਗੇ ਕਰਕੇ ਕਹਿੰਦੇ, ਬਾਜਾਂ ਵਾਲੇ ਦਾ ਕੀ ਹੁਕਮ ਹੈ ਸਾਨੂੰ, ਕਲਗੀਧਰ ਪਾਤਸ਼ਾਹ ਨੇ ਸਾਨੂੰ ਕਿਵੇਂ ਯਾਦ ਕੀਤਾ। ਜਿਸ ਵੇਲੇ ਕੋਈ ਸੇਵਾ ਨਿਕਲਦੀ ਨਾ, ਫਿਰ ਲਾਲੀਆਂ ਚੜ ਜਾਂਦੀਆਂ ਖਾਲਸਾ ਜੀ ਉਹ ਚਿਹਰੇ ਤੇ, ਕੋਈ ਮੱਥੇ ਤੇ ਵੱਟ ਨਹੀਂ ਪਾਉਂਦੇ, ਕਹਿੰਦੇ ਮਾਰਦੇ ਰਹਿੰਦੇ, ਕਹਿੰਦੇ ਘੜੀ ਮੁੜੀ ਰੋਜ਼ ਇਹ ਬਣਾ ਦਿਓ, ਉਹ ਬਣਾ ਦਿਓ, ਨਾਲੀ ਬਣਾ ਦਿਓ, ਪਰਚੀ ਲਾ ਦਿਓ। ਜਦੋਂ ਸੇਵਾ ਬੋਲਦੇ ਖਾਲਸਾ ਜੀ, ਉਹ ਖੁਸ਼ ਹੋ ਜਾਂਦੇ ਮਹਾਂਪੁਰਸ਼। ਤੇ ਸੰਗਤਾਂ ਨਾਲ ਵੀ ਇੰਨਾ ਪਿਆਰ, ਮੈਨੂੰ ਪਤਾ ਲੱਗਾ ਕਿ ਬਾਬਾ ਜੀ ਨੇ ਐਤਕੀ ਕਿਰਾਇਆ ਵੀ ਨਹੀਂ ਲਿਆ। ਸੱਚੀ ਗੱਲ? ਪੱਕਾ ਸੱਚੀ? ਉਹ ਪਹਿਲੇ ਮੈਨੂੰ ਤੇ ਬੋਲਣ ਦਿਓ ਯਾਰ, ਕੀ ਬੋਲੀਆਂ ਦੇ ਵਿੱਚ। ਮਹਾਂਪੁਰਖਾਂ ਨੇ ਕਿਰਾਇਆ ਵੀ ਨਹੀਂ ਲਿਆ, ਮਹਾਂਪੁਰਖਾਂ ਨੂੰ ਸਾਰਾ ਪਤਾ। ਬਹੁਤ ਪਿਆਰ ਕਰਦੇ ਖਾਲਸਾ ਜੀ। ਕਰੋਨਾ ਦੇ ਵਿੱਚ ਨਾ ਜਾਨ ਦੀ ਬਾਜੀ ਲਾ ਦਿੱਤੀ ਦੋਵਾਂ ਨੇ। ਇਹਨਾਂ ਦਾ ਧੰਨਵਾਦ ਸ਼ਬਦ ਨਹੀਂ ਮੇਰੇ ਕੋਲ ਖਾਲਸਾ ਜੀਓ। ਤੇ ਤਖਤ ਸਾਹਿਬ ਦੇ ਗਿਆਨੀ ਗਿਆਨੀ ਸੁਖਦੇਵ ਸਿੰਘ ਜੀ, ਪਿਛਲੇ ਕਈ ਵਾਰੀ ਮੈंने ਇੱਕ ਵਾਰੀ ਧੰਨਵਾਦ ਨਹੀਂ ਕੀਤਾ ਨਾ, ਬੜਾ ਰੁੱਸ ਗਿਆ ਉਹ, ਕਹਿੰਦਾ ਤੁਸੀਂ ਤੇ ਮੇਰਾ ਨਾਂ ਹੀ ਨਹੀਂ ਲਿਆ ਸਟੇਜ ਤੇ। ਉਹਦਾ ਵੀ ਧੰਨਵਾਦ। ਮਹਾਂਪੁਰਖ ਬਾਬਾ ਕਾਲਾ ਸਿੰਘ ਜੀ, ਮਹਾਂਪੁਰਖ ਬਾਬਾ ਜੀਤ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ। ਦੱਸੋ ਮਹਾਰਾਜ, ਹੁਣ ਖਾਲਸਾ ਜੀ ਉਹ ਦਸਹਿਰਾ ਆ ਰਿਹਾ ਹੁਣ ਕਦੋਂ? ਉਹ ਜਦੋਂ ਵੀ ਆ ਜਾਵੇ, ਆਹ ਆਪਾਂ ਨੂੰ ਕੀ ਹੈ, ਕਮਰ ਕਸੇ ਕਸ ਕੇ ਰੱਖਣੇ ਤੇ ਬਸ ਵਾਹੋ ਤਾਈ, ਬਸ ਹੱਲਾ ਕਰ ਦੇਣਾ ਇੱਥੇ। ਤੇ ਹੁਣ ਅਸੀਂ ਉਡੀਕਦੇ ਰਵਾਂਗੇ ਸੰਗਤਾਂ ਨੂੰ ਕਿ ਮਹਾਰਾਜ ਕਿਰਪਾ ਕਰਨ। ਹੋਈਆਂ ਗਲਤੀਆਂ ਦੀ ਖਿਮਾ ਖਾਲਸਾ ਜੀ, ਮੈਨੂੰ ਬੋਲਣਾ ਨਹੀਂ ਆਉਂਦਾ, ਬਸ ਜਿਹੋ ਜਿਹਾ ਮੂੰਹ ਚ ਆ ਜਾ ਉਹੋ ਜਿਹਾ ਬੋਲੀਦਾ। ਤੁਸੀਂ ਹੱਸਦੇ ਹੋਣੇ ਨੇ, ਮੂਰਖ ਨੂੰ ਕਾਹਨੂੰ ਖਿਲਾਰ ਕੇ ਰੱਖਿਆ, ਐਵੇਂ ਟਾਈਮ ਖਰਾਬ ਕੀਤਾ ਇਹਨੇ। ਨਹੀਂ ਖਾਲਸਾ, ਜੇ ਕੋਈ ਚੰਗੀ ਗੱਲ ਹੈ ਨਾ, ਹਿਰਦੇ 'ਚ ਵਸਾ ਲਿਓ। ਜੇ ਕੋਈ ਨਹੀਂ ਹੈ, ਉਹਦੇ ਲਈ ਦਾਸ ਆਪ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਮਾਫੀ ਮੰਗਦਾ, ਮੇਰੇ ਤੋਂ ਗਲਤੀ ਹੋ ਗਈ। ਖਾਲਸਾ ਜੀ, ਉਹ ਸਾਰਿਆਂ ਦਾ ਧੰਨਵਾਦ, ਪੰਜਾਂ ਪਿਆਰਿਆਂ ਦਾ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਜੋੜੀ ਰੱਖਣ। ਹੁਣ ਮੇਰੇ ਬਾਅਦ ਮੈਂ ਬੋਲਦਾ ਕਿ ਤੁਸੀਂ ਬੋਲਣਾ? ਤੂੰ ਚਾਹ ਦਾ ਟਾਈਮ ਲਾਉਂਦਾ ਯਾਰ, ਬੜਾ ਹਟਦਾ ਹੀ ਨਹੀਂ ਉਹ, ਆ ਲੱਗੇ ਹੀ ਰਹਿੰਦਾ। ਹੁਣ ਮਹਾਂਪੁਰਖ ਬੋਲਣਗੇ ਬਾਬਾ ਨਰਿੰਦਰ ਸਿੰਘ ਜੀ। ਖਾਲਸਾ ਜੀ, ਉਹ ਸਾਰਿਆਂ ਨੇ ਇਕਾਗਰਚਿਤ ਹੋ ਕੇ ਮਹਾਂਪੁਰਖਾਂ ਦੇ ਬਚਨ ਸੁਣਨੇ। ਹੋਈਆਂ ਗਲਤੀਆਂ ਦੀ ਖਿਮਾ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।